ਕੰਗਨਾ ਦੇ ਬਾਰੇ ਮੇਂ। ਕੰਗਨਾ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਹੈ, ਦੇਸ਼ਾਂ ਵਿਦੇਸ਼ਾਂ 'ਚ ਇਸ ਵੀਡੀਓ ਦੇ ਚਰਚੇ ਜਿਹੜੇ ਹੋਣੇ ਸ਼ੁਰੂ ਹੋ ਚੁੱਕੇ ਆ, ਕਿਉਂਕਿ ਇੱਕ ਪੰਜਾਬੀ ਕੁੜੀ ਵੱਲੋਂ ਉਹਦੇ ਥੱਪੜ ਮਾਰ ਦਿੱਤਾ ਗਿਆ ਹੈਗਾ ਕੰਗਨਾ ਦੇ, ਜਿਸ ਤੋਂ ਬਾਅਦ ਜਿਹੜਾ ਦੇਸ਼ ਦੁਨੀਆ ਦੇ ਵਿੱਚ ਹਰ ਕੋਈ ਬੰਦਾ ਇਹਦੇ ਉੱਤੇ ਡਿਬੇਟ ਕਰਨੀ ਸ਼ੁਰੂ ਕਰ ਦਿੱਤੀ। ਉੱਥੇ ਇੱਕ ਵੀਰ ਵੱਲੋਂ 1 ਲੱਖ ਦੀ ਜਿਹੜੀ ਹੈਗੀ ਆ ਰਾਸ਼ੀ ਜਿਹੜੀ ਹੈਗੀ ਉਹ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਦੇਣ ਦੀ ਗੱਲ ਵੀ ਕੀਤੀ ਗਈ ਕਿ ਨਾਲ ਦੇ ਨਾਲ ਪੰਜਾਬੀ ਨੂੰ ਇੱਕ ਅਪੀਲ ਵੀ ਕੀਤੀ ਗਈ ਕਿ ਤੁਸੀਂ ਉਸ ਕੁੜੀ ਦੇ ਹੱਕ ਦੇ ਵਿੱਚ ਜ਼ਰੂਰ ਖੜਨਾ ਗਾ, ਕਿਉਂਕਿ ਉਹਨੇ ਪੰਜਾਬੀਆਂ ਨੂੰ ਚੰਗਾ ਮਾੜਾ ਕਹਿਣ ਵਾਲੀ ਕੁੜੀ ਦੇ ਖਿਲਾਫ ਜਿਹੜਾ ਹੈਗਾ ਆ ਉਹ ਆਪਣਾ ਗੁੱਸਾ ਕੱਢਿਆ ਹੈ, ਕਿਉਂਕਿ ਉਹ ਜਿਹੜੇ ਪੰਜਾਬੀਆਂ ਕਿਸਾਨਾਂ ਨੂੰ ਹੈਗਾ ਮਾੜਾ ਚੰਗਾ ਕਹਿੰਦੀ ਸੀ ਕੰਗਨਾ। ਲੇਕਿਨ ਕੰਗਨਾ ਦੇ ਕਹਿਣ ਤੋਂ ਬਾਅਦ ਅੱਜ ਜਦੋਂ ਮੌਕਾ ਮਿਲਿਆ ਤੇ ਉਸ ਪੰਜਾਬਣ ਕੁੜੀ ਨੇ ਉਹਦੇ ਉੱਤੇ ਰਿਐਕਸ਼ਨ ਜਿਹੜਾ ਕਰਕੇ ਬਿਲਕੁਲ ਮੂੰਹ ਤੋੜ ਦਾ ਜਵਾਬ ਦਿੱਤਾ ਕਿ ਉਹਦੇ ਥੱਪੜ ਜੜ ਦਿੱਤਾ ਕੰਗਨਾ ਰਣੌਤ ਦੇ, ਜਿਹਨੂੰ ਦੇਖਦੇ ਪੰਜਾਬ ਦੇ ਪੰਜਾਬੀਆਂ ਨੂੰ ਹਰੇਕ ਨੂੰ ਉਹਦੇ ਨਾਲ ਖੜਨ ਦੀ ਇਸ ਨੌਜਵਾਨ ਵੱਲੋਂ ਅਪੀਲ ਵੀ ਕੀਤੀ ਗਈ ਕਿ 1 ਲੱਖ ਰੁਪਏ ਦੀ ਰਾਸ਼ੀ ਜਿਹੜੀ ਦੇਣ ਦੀ ਉਹ ਐਲਾਨ ਵੀ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਕੱਲ੍ਹ ਦੀ ਘਟਨਾ ਹੋਈ ਆ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਜਿਹਦੇ ਵਿੱਚ ਕਿ ਸਾਡੀ ਭੈਣ ਕੁਲਵਿੰਦਰ ਕੌਰ ਵੱਲੋਂ ਜਿਹੜੀ ਕੰਗਨਾ ਰਣੌਤ ਆ, ਭਾਜਪਾ ਦੀ ਹੁਣ ਨਵੀਂ ਨਵੀਂ ਐਮਪੀ ਬਣੀ ਆ, ਉਹਦੇ ਜਿਹੜਾ ਥੱਪੜ ਕਾਂਡ ਹੋਇਆ, ਇਹ ਹੋਣ ਦਾ ਅਸਲ ਕਾਰਨ ਕੀ ਬਣਿਆ, ਵਜ੍ਹਾ ਕੀ ਬਣੀ? ਮੈਂ ਦੇਖ ਰਿਹਾ ਸਵੇਰ ਦਾ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦਾ ਜਿਹੜਾ IT wing ਆ, ਉਹ ਕੁਲਵਿੰਦਰ ਕੌਰ ਨੂੰ ਗਲਤ ਠਹਿਰਾ ਰਿਹਾ ਤੇ ਉੱਥੇ ਕੰਗਨਾ ਰਣੌਤ ਨੂੰ ਸਹੀ ਠਹਿਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪਰ ਅਸੀਂ ਵੀ ਸਾਰੇ ਹੀ, ਜਿੰਨੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਸ਼ੁਰੂ ਤੋਂ ਚੱਲੇ ਸੀ, ਅਸੀਂ ਵੀ ਆਪਣੀ ਭੈਣ ਨਾਲ ਖੜ੍ਹਦੇ ਹੋਏ ਇਹ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਵੀ ਜਿਹੜੀਆਂ ਟਿੱਪਣੀਆਂ ਉਹਨੇ ਉਸ ਟਾਈਮ ਕਿਸਾਨੀ ਅੰਦੋਲਨ ਦੌਰਾਨ ਕੀਤੀਆਂ ਸਾਡੀਆਂ ਮਾਵਾਂ ਭੈਣਾਂ ਤੇ, ਵੀ ਇਹ ਜਿਹੜੀਆਂ ਇੱਥੇ ਲੇਡੀਜ਼ ਆਈਆਂ, ਇਹ 100-100 ਰੁਪਈਆ ਦਿਹਾੜੀ ਨੂੰ ਕਹਿ ਕੇ ਲਿਆਂਦੀਆਂ ਗਈਆਂ। ਇਹੋ ਜਿਹੀਆਂ ਮਾੜੀਆਂ ਟਿੱਪਣੀਆਂ ਕਿਤੇ ਨਾ ਕਿਤੇ ਭਾਵੁਕ ਸਾਡੇ ਨੌਜਵਾਨ ਹੋਏ ਆ। ਉਸੇ ਭਾਵੁਕਤਾ ਦੇ ਤੌਰ ਤੇ ਕੱਲ੍ਹ ਜਿਹੜਾ ਇਹ ਕਾਂਡ ਵਾਪਰਿਆ, ਉਹਦਾ ਇੱਕ ਹਿੱਸਾ ਬਣਿਆ। ਇਹ ਨਫ਼ਰਤ ਫੈਲਾਉਣ ਵਾਲੇ ਬਿਆਨ, ਇਹੋ ਜਿਹੇ ਬਿਆਨ ਜਦੋਂ ਤੁਸੀਂ ਇੱਦਾਂ ਦੇ ਅਹੁਦੇ ਤੇ ਪਹੁੰਚ ਜਾਂਦੇ ਆ, ਚਾਹੇ ਉਹ ਅਦਾਕਾਰੀ ਦਾ ਹੋਵੇ, ਚਾਹੇ ਉਹ ਸਿਆਸਤ ਦਾ ਹੋਵੇ। ਕੰਗਨਾ ਰਣੌਤ ਨੇ ਉਦੋਂ ਅਦਾਕਾਰ ਹੁੰਦੇ ਹੋਏ ਇਹੋ ਜਿਹੇ ਬਿਆਨ ਦਿੱਤੇ ਤੇ ਆਪਣੀ ਫੋਕੀ ਸ਼ੋਹਰਤ ਖੱਟਣ ਦੇ ਲਈ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਜਿਹਦੇ ਵਿੱਚ ਕਿ ਕੱਲ੍ਹ ਭੈਣ ਕੁਲਵਿੰਦਰ ਕੌਰ ਵੱਲੋਂ ਉਹਨੂੰ ਉਹਦਾ ਜਵਾਬ ਜਿਹੜਾ ਦੇ ਦਿੱਤਾ ਗਿਆ। ਤੇ ਅੱਜ ਆਪਾਂ ਨੂੰ ਸਾਰਿਆਂ ਨੂੰ, ਮੈਂ ਸਾਰੇ ਹੀ ਜਿੰਨੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਆਪਾਂ ਕਿਸਾਨੀ ਅੰਦੋਲਨ ਦਾ ਸਾਥ ਦੇ ਰਹੇ ਸੀ, ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ, ਕਿਉਂਕਿ ਭੈਣ ਦੀ ਨੌਕਰੀ ਵੀ ਗਈ, ਵੀ ਉਹਨੂੰ ਬਰਖਾਸਤ ਕਰ ਦਿੱਤਾ ਗਿਆ, ਆਪਾਂ ਸਾਰੇ ਜਾਣੇ ਉਹਨਾਂ ਦੀ ਮਦਦ ਕਰੀਏ। ਮੈਂ ਆਪਣੇ ਵੱਲੋਂ ਜਿੱਥੇ 1 ਲੱਖ ਰੁਪਏ ਦੀ ਮਦਦ ਕਰਦਾ ਤੇ ਉੱਥੇ ਗਾਂਹ ਵੀ ਜਿੱਥੇ ਵੀ ਸਾਡੀ ਲੋੜ ਪਵੇ, ਅਸੀਂ ਇਸ ਭੈਣ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਹੋਵਾਂਗੇ। ਤੇ ਤੁਹਾਤੋਂ ਵੀ ਸਾਰਿਆਂ ਤੋਂ ਇਹੀ ਆਸ ਕਰਦਾ ਵੀ ਆਪਾਂ ਸਾਰੇ ਜਾਣੇ ਡਟ ਕੇ ਭੈਣ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।